1850 ਤੋਂ ਪਹਿਲਾਂ, ਰਣਜੀਤ ਸਿੰਘ ਦੇ ਰਾਜ ਤੋਂ ਪਹਿਲਾਂ ਦੇਸ਼ ਦਾ ਹਿੱਸਾ ਨਹੀਂ ਸੀ। ਆਹ ਜਿਹੜਾ ਇੰਡੀਆ, ਜਿਹੜਾ ਅੱਜ ਇੰਡੀਆ ਅਸੀਂ ਕਹਿੰਦੇ ਆਂ, ਪੰਜਾਬ ਉਹਦਾ ਹਿੱਸਾ ਨਹੀਂ ਸੀ ਕਦੇ ਵੀ। ਉਹ ਵੀ ਨਹੀਂ ਸੀ। ਉਹ ਜੰਮੂ ਕਸ਼ਮੀਰ ਦੇ ਉੱਤੇ ਇਸ ਨੇ ਉਹਦੇ ਵੀ ਸਟੇਜ ਤੇ ਕੱਲ੍ਹ ਪਰਸੋਂ ਕਿਹਾ ਹੈ ਵੀ ਅਸੀਂ ਕੋਈ ਹਿੱਸਾ ਨਹੀਂ ਸੀ ਸਾਰੇ ਇਸ ਗੱਲ ਦਾ। ਉਹਨੇ ਇੱਕ ਤਰ੍ਹਾਂ ਦੀ ਟ੍ਰਿਬਿਊਟ ਦਿੱਤੀ ਹੈ ਰਣਜੀਤ ਸਿੰਘ ਦੇ ਰਾਜ ਨੂੰ ਵੀ ਇਹ ਸਾਡਾ ਰਾਜ ਸੀ, ਇਹ ਕਹੇ ਤੋਂ ਬਗੈਰ ਸ਼ਬਦ ਵੀ ਸਾਡੀ ਸਮੱਸਿਆ ਉੱਥੋਂ ਸ਼ੁਰੂ ਹੁੰਦੀ ਹੈ। ਅਸੀਂ ਉਦੋਂ ਬਾਅਦ ਸਾਨੂੰ ਇੱਧਰ ਜੋੜ ਦਿੱਤਾ ਗਿਆ। ਜੋੜਨ ਤੋਂ ਬਾਅਦ ਸਾਰੀਆਂ ਸਮੱਸਿਆਵਾਂ ਜਿਹੜੀਆਂ ਪੰਜਾਬੀ, ਪੰਜਾਬੀ ਕਲਚਰ, ਪੰਜਾਬੀ ਰਹਿਤਲ ਤੇ ਸਾਰਾ ਸਾਡੇ ਨਾਲ ਇਹ ਸਾਰਾ ਸ਼ੁਰੂ ਹੋਇਆ, ਉਦੋਂ ਬਾਅਦ ਸ਼ੁਰੂ ਹੋਇਆ। ਉਸ ਤੋਂ ਬਾਅਦ ਵੋਟ ਜਿਹੜੀ ਇੱਥੇ ਹੁਣੇ ਹੀ ਕਹਿ ਕੇ ਗਿਆ ਇੱਕ ਲੜਕਾ, ਇੱਥੇ ਕਹਿ ਕੇ ਗਿਆ ਵੀ ਵੋਟ ਬੈਂਕ ਦੀ ਰਾਜਨੀਤੀ ਕਰਦੇ ਆ। ਇੱਥੇ ਯੂਨੀਅਨਾਂ 'ਚ ਵੀ ਵੋਟ ਬੈਂਕ ਦੀ ਰਾਜਨੀਤੀ ਹੁੰਦੀ ਹੈ, ਸਾਹਿਤ ਸਭਾਵਾਂ 'ਚ ਵੀ ਹੁੰਦੀ ਹੈ, ਪ੍ਰੈਸ ਕਲੱਬਾਂ 'ਚ, ਕਿਤੇ ਵੀ ਦੇਖ ਲਓ, ਕਿਤੇ ਵੋਟ ਬੈਂਕ ਦੀ ਰਾਜਨੀਤੀ ਸਾਰੇ ਥਾਵਾਂ ਤੇ ਇੰਟਰੋਡਿਊਸ ਹੋ ਗਈ। ਇਹ ਪਹਿਲਾਂ ਇਹ ਜਿਹੜਾ ਡਿਵੀਜ਼ਨ ਹੋਇਆ, ਇਹ ਸਾਡਾ ਬ੍ਰਿਟਿਸ਼ ਆਉਣ ਤੋਂ ਬਾਅਦ ਡਿਵੀਜ਼ਨ ਹੋਇਆ। ਬ੍ਰਿਟਿਸ਼ ਨੇ ਇਹ ਨਹੀਂ ਕੀਤਾ ਵੀ ਅੱਜ ਕਈ ਵਾਰ ਲੋਕ ਕਹਿੰਦੇ ਵੀ ਦੇਖੋ ਜੀ, ਅਸੀਂ ਵੰਡੇ ਪਏ ਹਾਂ, ਅਸੀਂ ਇਕੱਠੇ ਹੋ ਕੇ ਕਿਸੇ ਮੁੱਦੇ ਤੇ ਨਹੀਂ ਲੜ ਸਕਦੇ, ਅਸੀਂ ਪਰਸਨੈਲਿਟੀਆਂ ਨੂੰ ਵੋਟਾਂ ਪਾਉਂਦੇ ਹਾਂ, ਅਸੀਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਹਾਂ, ਟੁਕੜਿਆਂ 'ਚ ਹੋਏ ਪਏ ਹਾਂ, ਦਲਿਤ ਅੱਡ ਅੱਡ ਹੈ, OBC ਅੱਡ ਹੈ, ਦੂਸਰੇ ਸਵਰਨ ਜਾਤੀਆਂ ਅਲੱਗ ਖੜੀਆਂ, ਇਹ ਬੜੀ ਮਾੜੀ ਗੱਲ ਹੈ ਜੀ। ਇਹ ਕਹਿਣ ਦੀ ਗੱਲ ਨਹੀਂ ਮਾੜੀ, ਇਹ ਐਕਚੁਅਲੀ ਇਹ ਸਾਰਾ ਕੁਝ ਜਿਸ ਕਿਸਮ ਦੀ ਡੈਮੋਕ੍ਰੇਸੀ ਹੈ, ਜਿਹੜਾ ਅਸੀਂ ਸਿਸਟਮ ਬ੍ਰਿਟਿਸ਼ ਤੋਂ, ਯੂਰਪ ਤੋਂ ਅਸੀਂ ਲੈ ਆਏ ਇੱਥੇ, ਅਸੀਂ 1850 ਤੋਂ ਬਾਅਦ ਸਾਡੇ ਆਉਣਾ ਸ਼ੁਰੂ ਹੋ ਗਿਆ, ਉਹਦੇ ਵਿੱਚ ਇਹੀ ਬਣਨਾ ਹੈ, ਇਹੀ ਮੰਨਣਾ। ਜਿਹੜੀ ਮਾਡਰਨਿਟੀ ਨੂੰ ਅਸੀਂ ਬਹੁਤ ਜ਼ਿਆਦਾ ਸਲਾਹੁੰਦੇ ਹਾਂ ਵੀ ਮਾਡਰਨਿਟੀ ਆ ਜਿਹੜੀ, ਜਿਹਦੇ ਨਾਲ ਸਿਵਲ ਰਾਈਟਸ ਆਏ, ਇਕੁਐਲਿਟੀ ਦਾ ਕਨਸੈਪਟ ਆਇਆ, ਜੈਂਡਰ ਇਕੁਐਲਿਟੀ ਆਈ ਤੇ ਸਾਡੇ ਹਿਊਮਨ ਰਾਈਟਸ ਦੀ ਗੱਲ ਆਈ, ਇਹ ਪੋਜ਼ਿਟਿਵ ਗੱਲ ਹੈ ਮਾਡਰਨਿਟੀ ਦੇ, ਪਰ ਇਹਦੇ ਨੈਗੇਟਿਵ ਗੱਲ ਦੂਸਰੀ ਸਾਈਡਾਂ ਤੇ ਦੇਖੋ ਕਿਸ ਤਰੀਕੇ ਨਾਲ ਹੁੰਦੇ ਆ ਵੀ ਡਿਵਾਈਡ ਕੀਤਾ ਸਾਰੀ ਸੁਸਾਇਟੀ ਨੂੰ, ਖੰਡਿਤ ਕੀਤਾ, ਟੁਕੜੇ ਕੀਤਾ ਸਾਰਾ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਰਾਇਟਸ ਜਿਹੜੇ ਹੋਏ ਆ, ਕਿਤੇ ਤੁਸੀਂ ਸਾਰਿਆਂ ਨੇ ਹਿਸਟਰੀ ਪੜ੍ਹੀ ਹੋਊਗੀ, ਰਿਕਾਰਡਡ ਰਾਇਟਸ ਜਿਹੜੇ ਹੋਏ ਆ, ਉਹ ਅਹਿਮਦਾਬਾਦ 'ਚ ਹੋਏ ਆ ਮੁਸਲਮਾਨਾਂ ਤੇ ਹਿੰਦੂਆਂ ਦੇ 1880 'ਚ। ਉਦੋਂ ਪਹਿਲਾਂ ਹਿਸਟਰੀ 'ਚ ਕਿਤੇ ਕਿਸੇ ਨੇ ਕੋਈ ਧਰਮ ਅਪਣਾ ਲਿਆ, ਕੋਈ ਕਿਸੇ ਧਰਮ ਦਾ ਆਪਸ ਵਿੱਚ ਧਰਮ ਦੇ ਨਾਂ ਤੇ ਲੜਾਈ ਨਹੀਂ ਹੋਈ। ਜਿਵੇਂ ਰਾਇਟਸ ਜਿਹਨੂੰ ਅਸੀਂ ਅੱਜ ਹੁਣ ਆਪਸ ਵਿੱਚ ਦੰਗੇ ਕਹਿੰਦੇ ਆ ਜਾਂ ਧਾਰਮਿਕ ਲੈਵਲ ਤੇ ਫਸਾਦ ਕਹਿੰਦੇ ਆ, ਇਹ ਕਦੇ ਨਹੀਂ ਸੀ ਹੋਏ। ਇਸ ਕਰਕੇ ਸ਼ੁਰੂ ਜਦੋਂ ਹੋਏ ਤਾਂ ਇਹ ਅੰਗਰੇਜ਼ਾਂ ਦੇ ਆਉਣ ਨਾਲ ਸ਼ੁਰੂ ਹੋਏ। ਕੀ ਲੋੜ ਪਈ ਸੀ ਰਾਧਾ ਇੱਥੇ ਸਾਡੇ ਆਰੀਆ ਸਮਾਜੀਆਂ ਨੂੰ ਇਹ ਸਾਰਾ ਨਾਅਰਾ ਲਾਉਣ ਦੀ? ਆਰੀਆ ਸਮਾਜੀਆਂ ਨੇ ਇੱਥੇ ਪੂਰਾ ਸਮਾਜ ਦੇ ਵਿੱਚ ਖੰਡਿਤ ਕੀਤਾ। ਆਹ ਜਿਹੜੀ ਕਿਸੇ ਦੀ ਸਾਡੇ ਤੇ ਪੰਜਾਬੀ ਲਾਗੂ ਦੀ ਥਾਂ ਤੇ ਸਾਡੇ ਤੇ ਇਹ ਉਰਦੂ ਕਿਵੇਂ ਪੰਜਾਬ ਦਾ ਮੀਡੀਅਮ ਆਫ ਇੰਸਟਰਕਸ਼ਨ ਬਣਿਆ ਸਕੂਲਾਂ 'ਚ ਗੋਰਿਆਂ ਦੇ ਆਉਣ ਤੋਂ ਬਾਅਦ? ਕਦੇ ਤੁਸੀਂ ਲਿਟਨਰ ਦੀ ਕਿਤਾਬ ਪੜ੍ਹੋ, ਉਹਦੇ 'ਚ ਉਸ ਵੇਲੇ ਦਾ ਜਿਹੜਾ ਐਜੂਕੇਸ਼ਨ ਦਾ ਵੱਡਾ ਆਫੀਸਰ ਸੀਗਾ, ਬ੍ਰਿਟਿਸ਼ ਨੇ ਲਾਇਆ ਇੱਥੇ ਲਾਹੌਰ ਦਾ, ਲਾਹੌਰ ਉਹਦੀ ਕਿਤਾਬ ਹੈ ਕਾਫੀ ਮੋਟੀ, ਪਾਕਿਸਤਾਨ 'ਚ ਉਹਨਾਂ ਨੇ ਦੁਬਾਰਾ ਛਾਪੀ ਹੈ। ਉਹਦੇ ਵਿੱਚ ਉਹਨੇ ਬਿਲਕੁਲ ਕਿਹਾ ਵੀ ਜਿਹੜੀ ਪੰਜਾਬ ਦੀ ਉਸ ਵੇਲੇ ਦੀ 1860 ਤੇ 80 ਦੀ ਜਿਹੜੀ, 80 ਤੱਕ ਦੀ ਜਿਹੜੀ ਐਜੂਕੇਸ਼ਨ ਸਿਸਟਮ ਸੀ, ਉਹ ਯੂਰਪ ਨਾਲੋਂ ਵੀ ਐਡਵਾਂਸ ਸੀ। ਖੁਦ ਲਿਖਦਾ ਉਹ, ਯੂਰਪੀਅਨ ਹੋਣ, ਆਇਰਲੈਂਡ ਦਾ ਸੀ ਉਹ, ਯੂਰਪ ਦਾ ਯੂਰਪੀਅਨ ਉਹ EMPLOYEE ਸੀ, ਇਹਨਾਂ ਦਾ ਆਫੀਸਰ ਸੀਗਾ। ਉਸਨੇ ਲਿਟਨਰ ਨੇ ਖੁਦ ਲਿਖਿਆ। ਇਹ ਹੋਇਆ ਕਿਵੇਂ ਸਾਰਾ? ਇੱਥੋਂ ਫਿਰ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਸਾਡੀਆਂ ਵੋਟਾਂ ਹੈ, ਅਸੀਂ ਆਹ ਵੋਟ ਬੈਂਕ ਤਿਆਰ ਕਰਨਾ ਹੈ, ਇਹਨਾਂ ਨੂੰ ਅਸੀਂ ਫੈਂਸਿੰਗ ਕਰਨੀ ਹੈ, ਨਿਕਲ ਕੇ ਨਾ ਚਲੇ ਜਾਣ ਸਾਥੋਂ। ਫਿਰ ਅਸੀਂ ਧਰਮ ਨੂੰ ਵੀ ਵਰਤਿਆ, ਕਾਸਟ ਨੂੰ ਵੀ ਵਰਤਿਆ, ਰੀਜਨ ਨੂੰ ਵੀ ਵਰਤਿਆ, ਅਸੀਂ ਸਾਰੀਆਂ ਚੀਜ਼ਾਂ ਨੂੰ ਵਰਤਿਆ। ਇਹ ਕਾਸਟ, ਇਹ ਸਾਡੇ ਇਲੈਕਸ਼ਨ ਸਿਸਟਮ ਤਾਂ ਤੁਸੀਂ ਬੇਸ਼ੱਕ ਕਹੋ ਤਾਂ ਸਾਡੇ ਇਸ ਸਦੀ ਦੇ ਲੋਕਲ ਲੈਵਲ ਦੀਆਂ ਜਿਹੜੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਹੁੰਦੀਆਂ ਸੀ ਲਾਹੌਰ ਦੀਆਂ, ਹੋਰ ਸਾਡੇ ਸ਼ਹਿਰਾਂ 'ਚ ਹੋਣ ਲੱਗ ਗਈਆਂ ਸੀ, ਅੰਮ੍ਰਿਤਸਰ, ਜਲੰਧਰ ਵਗੈਰਾ, ਉਹਨਾਂ ਵਿੱਚ ਇਹ ਪਹਿਲਾਂ ਹੀ ਇੰਟਰੋਡਿਊਸ ਹੋ ਗਿਆ ਸੀ ਬਿਗਨਿੰਗ ਦੇ ਵਿੱਚ ਹੀ, 1900 ਦੇ ਬਿਗਨਿੰਗ ਦੇ ਵਿੱਚ। ਉਹ ਅੱਜ ਤੱਕ ਜਿਹੜਾ ਸਾਰਾ ਹੋਇਆ, ਇਹ ਬਾਰਬੰਦੀ ਜਿਹੜੀ ਇਸ ਕਿਸਮ ਦੀ ਬਣੀ ਹੈ, ਇਹ ਉੱਥੋਂ ਸ਼ੁਰੂ ਹੋਈ ਹੈ। ਇਸ ਕਰਕੇ ਜਿਹੜੀ ਮਾਡਰਨਾਈਜੇਸ਼ਨ ਦਾ ਨੈਗੇਟਿਵ ਹੈ, ਜਿਹੜਾ ਨੇਸ਼ਨ ਸਟੇਟ ਦਾ ਅਸੀਂ ਕਨਸੈਪਟ ਉੱਥੋਂ ਲੈ ਕੇ ਆ ਗਏ ਹਾਂ ਵੀ ਇੱਕ ਨੇਸ਼ਨ ਸਟੇਟ ਹੁੰਦੀ ਹੈ, ਜਿਹੜੀ ਅਸੀਂ ਨੇਸ਼ਨ ਬਣਾਉਣੀ ਹੈ, ਉਸ ਨੇਸ਼ਨ ਦੇ ਵਿੱਚ ਫਿਰ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਇਹ ਕਰਨਾ, ਉਹਦੇ ਵਿੱਚ ਇਲੈਕਸ਼ਨ ਸਿਸਟਮ ਹੋਏਗਾ, ਪਰ ਇਲੈਕਸ਼ਨ ਸਿਸਟਮ ਦੇ ਨਾਲ ਫਿਰ ਇੱਕ ਖਾਸ ਉਹਦਾ ਹੋਮੋਜਨਾਈਜ਼ਡ ਕਲਚਰ ਹੋਏਗਾ, ਲੈਂਗੁਏਜ ਹੋਏਗੀ। ਇਸੇ ਕਰਕੇ ਕੋਸ਼ਿਸ਼ ਕੀਤੀ ਗਈ ਵੀ ਹਿੰਦੀ ਸਾਰੇ ਲੈਂਗੁਏਜ ਹੋਵੇ।
ਸਾਡੀ ਲੈਂਗੁਏਜ ਵੀ ਇਸੇ ਕਰਕੇ ਇੱਥੇ ਪਹਿਲਾਂ ਉਰਦੂ ਤਾਂ ਲਾਗੂ ਹੋਈ ਵੀ ਮੁਸਲਮਾਨ ਇੱਥੇ 60% ਸੀ ਸਾਂਝੇ ਪੰਜਾਬ ਦੇ ਵਿੱਚ ਔਰ 30-35% ਹਿੰਦੂ ਸੀ, ਬਾਕੀ ਸਿੱਖ ਕਦੇ ਵੀ 10-12% ਤੋਂ ਵੱਧ ਰਿਹਾ ਹੀ ਨਹੀਂ, ਇਹ ਸਾਂਝੇ ਪੰਜਾਬ 'ਚ ਵੀ ਨਹੀਂ ਰਿਹਾ, ਈਵਨ ਖਾਲਸਾ ਰਾਜ ਵੇਲੇ ਵੀ ਨਹੀਂ ਰਿਹਾ ਇਸ ਤੋਂ ਜ਼ਿਆਦਾ। ਤੇ ਇਹ ਜਿਹੜਾ ਸਾਰਾ ਕੋਸ਼ਿਸ਼ ਹੋਈ ਉਸ ਤੋਂ ਬਾਅਦ ਇਹਨਾਂ ਨੂੰ ਫੈਂਸਿੰਗ ਕਰਨ ਦੀ, ਆਪਸ ਵਿੱਚ ਜੋੜ ਕੇ ਰੱਖਣ ਦੀ, ਤਾਂ ਉਸ ਕੋਸ਼ਿਸ਼ ਦੇ ਵਿੱਚ ਇਹ ਬੜਾ ਕੀਤਾ ਗਿਆ ਵੀ ਇਹਨਾਂ ਨੂੰ ਅੱਡ-ਅੱਡ ਕਰਕੇ, ਇਕੱਠੇ ਕਰਕੇ ਇਹਨਾਂ ਵੋਟਾਂ ਦੇ ਵਿੱਚ ਵੋਟ ਬੈਂਕ ਬਣਾ ਕੇ ਰੱਖਿਆ ਜਾਵੇ। ਇਹ ਸਾਰਾ ਨੇਸ਼ਨ ਸਟੇਟ ਦੇ ਪ੍ਰੋਜੈਕਟ ਦਾ ਹੈਗਾ। ਜਦੋਂ ਹੁਣ ਸਾਡੀ ਜਿਹੜੀ ਮੂਵਮੈਂਟ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਆਜ਼ਾਦੀ ਦਵਾਈ ਕਾਂਗਰਸ ਨੇ, ਉਹ ਸਾਰੀ ਮੂਵਮੈਂਟ ਸਾਰੀ ਉਹ ਮੈਜੋਰੀਟੇਰੀਅਨ ਉੱਤੇ ਉਹ ਬੇਸਡ ਸੀ ਸਾਰੀ। ਤੁਸੀਂ ਗਾਂਧੀ ਦਾ ਦੇਖ ਲਓ, ਗਾਂਧੀ ਨੇ ਜਿਹੜਾ ਵੀ ਆਪਣਾ ਮੋਬਿਲਾਈਜ਼ ਕਰਨ ਦੇ ਲਈ ਲੋਕਾਂ ਲਈ ਵਰਤ ਰੱਖਣ ਤੋਂ ਲੈ ਕੇ ਔਰ ਪੈਂਟ ਕਮੀਜ਼ ਲਾਹ ਕੇ ਧੋਤੀ ਪਾਉਣ ਤੋਂ ਲੈ ਕੇ, ਆਸ਼ਰਮ ਬਣਾਉਣ ਤੋਂ ਲੈ ਕੇ, ਜਿਹੜਾ ਵੀ ਉਹਨੇ ਪੋਲੀਟੀਕਲ ਵੈਪਨ ਯੂਜ਼ ਕੀਤਾ, ਉਹ ਸਾਰਾ ਮੈਥੋਲੋਜੀ ਦਾ ਸੀ ਜਾਂ ਹਿੰਦੂ ਐਥਿਕਸ ਦਾ ਸੀ ਜਾਂ ਹਿੰਦੂ ਕਲਚਰ ਚੋਂ ਆਇਆ ਤੇ ਔਰ ਮੈਜੋਰੀਟੇਰੀਅਨ ਸੀ। ਮੈਜੋਰੀਟੇਰੀਅਨ ਸਾਡੇ ਅੱਜ ਨਹੀਂ ਨਿਕਲਿਆ ਵੀ ਅਸੀਂ ਮੈਜੋਰੀਟੇਰੀਅਨ ਆ ਗਿਆ। ਇਸ ਕਰਕੇ ਸਾਡੀ ਜਿਹੜੀ ਸਮੱਸਿਆ ਹੈ ਸਾਰੀ ਉੱਥੋਂ ਤੋਂ ਸ਼ੁਰੂ ਹੋਈ ਹੈ, ਜਿਹਨੂੰ ਕਿ ਸਾਡੇ ਇੱਥੇ ਪੰਜਾਬ ਦੇ ਖਾਸ ਕਰਕੇ ਸਿੱਖ ਲੀਡਰ ਬਿਲਕੁਲ ਉਹਨਾਂ ਅਸੀਂ ਕਹਿ ਸਕਦੇ ਹਾਂ ਵੀ ਸਮਝ ਨਹੀਂ ਸਕੇ ਸੀ ਵੀ ਇਹ ਨੇਸ਼ਨ ਸਟੇਟ ਆ ਰਹੀ ਹੈ। ਨੇਸ਼ਨ ਸਟੇਟ ਦੇ ਕਨਸੈਪਟ ਵਿੱਚ ਤੁਹਾਡੀ ਸਿਰਾਂ ਦੀ ਗਿਣਤੀ ਨਾਲ ਤੁਹਾਡਾ ਮੁੱਲ ਪੈਣਾ, ਤੁਹਾਨੂੰ ਸੱਤਾ ਦਾ ਹਿੱਸਾ ਮਿਲਣਾ, ਕੋਈ ਇਹਨਾਂ ਨੂੰ ਪਰਵਾਹ ਨਹੀਂ ਕੀਤੀ ਗਈ। ਇੱਥੋਂ ਤੱਕ ਹੈ ਵੀ ਪਟੇਲ ਨੇ ਕਿਹਾ ਵੀ ਜੇ ਤੁਸੀਂ ਆਪਦਾ ਸੈਪਰੇਟ ਇਲੈਕਟੋਰੇਟ ਲੈਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਹਮੇਸ਼ਾ ਲਈ ਪਾਸੇ ਰਹਿ ਜਾਓਗੇ, ਤੁਸੀਂ ਇੱਥੋਂ ਦੇ ਇਕੁਅਲ ਸਿਟੀਜ਼ਨ ਨਹੀਂ ਬਣ ਸਕਣਾ। ਤੇ ਉਹਨਾਂ ਗੱਲਾਂ ਵਿੱਚ ਆ ਕੇ ਇਹਨਾਂ ਨੇ ਆਪਦਾ ਉਹ ਛੱਡ ਦਿੱਤਾ, ਕਿਉਂਕਿ ਪਹਿਲਾਂ ਜੇ ਤੁਸੀਂ 46 ਦੇ ਵਿੱਚ ਜਿਹੜਾ ਆਬਜੈਕਟਿਵ, ਕਨਸਟੀਟਿਊਸ਼ਨ ਦਾ ਆਬਜੈਕਟਿਵ ਪੜ੍ਹ ਕੇ ਦੇਖੋ, ਜਿਹੜਾ ਆਬਜੈਕਟਿਵ ਰੈਜ਼ੋਲੂਸ਼ਨ ਇੰਟਰੋਡਿਊਸ ਕੀਤਾ ਸੀ, ਉਹਦੇ 'ਚ ਇਹ ਸੀ ਵੀ ਮਿਨੋਰਿਟੀਆਂ ਨੂੰ ਅਸੀਂ ਸੈਪਰੇਟ ਇਲੈਕਟੋਰੇਟ ਦੇਵਾਂਗੇ, ਮਤਲਬ ਕਿ ਕਨਸਟੀਟਿਊਸ਼ਨ ਲੈਵਲ ਤੇ ਸੇਫਗਾਰਡ ਦੇਣੇ ਸੀਗੇ। ਉਹ ਸੇਫਗਾਰਡ ਸਾਰੇ ਅਸੀਂ ਲੈ ਹੀ ਨਹੀਂ ਸਕੇ, ਰਹਿ ਗਏ ਸਾਰੇ। ਮੁਸਲਮਾਨ ਇਸ ਗੱਲ ਤੋਂ ਕਾਫੀ ਕਲੀਅਰ ਸੀ ਸਾਰਾ। ਉਹਨਾਂ ਨੇ ਰੂਲਰ ਰਹੇ ਸੀ, ਰੂਲਰ ਨੂੰ ਇੱਕ ਖਾਸ ਕਿਸਮ ਦੀ ਸੋਝੀ ਵੀ ਹੁੰਦੀ ਹੈ, ਲੰਬਾ ਸਮਾਂ ਰੂਲਰ ਰਹੇ ਸੀ, 800 ਸਾਲ ਦੇ ਨੇੜੇ ਤੇੜੇ ਰੂਲਰ ਰਹਿਣ ਕਰਕੇ ਉਹਨਾਂ ਨੂੰ ਲੱਗਿਆ ਵੀ ਅਸੀਂ ਹੁਣ 25% ਸਾਡੀ ਸਬ ਕੰਟੀਨੈਂਟ ਵਿੱਚ ਸਾਰੀ ਪਾਪੂਲੇਸ਼ਨ ਹੈ ਤੇ ਅਸੀਂ ਹਮੇਸ਼ਾ ਲਈ ਮੈਜੋਰਿਟੀ ਪਾਪੂਲੇਸ਼ਨ ਦੇ ਥੱਲੇ ਆ ਜਾਵਾਂਗੇ, ਸਾਡਾ ਤਾਂ ਕੋਈ ਅਰੇਂਜਮੈਂਟ ਕੀਤਾ ਜਾਵੇ। ਉਹ ਬਿਲਕੁਲ ਇਹ ਮੈਂ ਇਸ ਸਟੇਜ ਉੱਤੋਂ ਕਹਿਣ ਲਈ ਤਿਆਰ ਹਾਂ, ਬਿਲਕੁਲ ਵਿਦ ਰਿਸਪੌਂਸਿਬਿਲਟੀ ਕਹਿਣਾ ਵੀ ਬਿਲਕੁਲ ਨਹੀਂ ਸੀ ਉਹ ਜਿਨਾਹ ਦਾ ਪਾਕਿਸਤਾਨ ਲੈਣ ਦੀ ਮਨਸ਼ਾ। ਉਹਦਾ ਇੱਕ ਬਾਰਗੇਨਿੰਗ ਚਿਪ ਸੀ। ਬਾਰਗੇਨਿੰਗ ਦੇ ਲਈ ਉਹ ਸੌਦਾ ਜਦੋਂ ਕੋਈ ਕਰਦਾ, ਉਹਨੇ ਇੱਕ ਵੱਡੀ ਮੰਗ ਰੱਖੀ ਸੀ ਵੀ ਇੱਥੇ ਥੱਲੇ ਆ ਕੇ ਸੈਟਲ ਕਰ ਲਾਂਗੇ, ਕੋਈ ਕਨਸਟੀਟਿਊਸ਼ਨਲ ਸੇਫਗਾਰਡ ਤੇ ਸੈਟਲ ਕਰ ਲਾਂਗੇ। ਪਰ ਇਹ ਇਹਨਾਂ ਨੇ, ਕਾਂਗਰਸ ਨੇ ਡਿਵੀਜ਼ਨ ਸਭ ਤੋਂ ਪਹਿਲਾਂ ਐਕਸੈਪਟ ਕੀਤੀ। ਤੁਸੀਂ ਹੁਣ ਸਾਨੂੰ ਨਹੀਂ ਪੜ੍ਹਾਇਆ ਜਾਂਦਾ ਹਿਸਟਰੀ ਦੇ ਵਿੱਚ, AICC ਦਾ ਰੈਜ਼ੋਲੂਸ਼ਨ ਹੈ, ਇਹ 3 ਮਹੀਨੇ ਇਸ ਤੋਂ ਪਹਿਲਾਂ ਪਾ ਦਿੱਤਾ ਗਿਆ ਵੀ ਸਾਨੂੰ ਜਿਹੜਾ ਇਹ ਪਾਰਟੀਸ਼ਨ ਹੈ, ਇਹ ਮਨਜ਼ੂਰ ਹੈ, ਵੰਡ ਮਨਜ਼ੂਰ ਹੈ ਪੰਜਾਬ ਦੀ। ਔਰ ਬੜੀ ਬੜੀ ਬਦਕਿਸਮਤੀ ਦੀ ਗੱਲ ਹੈ, ਵੰਡ ਕਰਨ ਵਾਲੇ ਦਿੱਲੀ ਦੇ ਵਿੱਚ, ਨਾ ਵੈਸਟ ਬੰਗਾਲ ਨੂੰ ਜਿਨ੍ਹਾਂ ਦੀ ਵੰਡ ਹੋਈ ਹੈ, ਦੋਨਾਂ ਨੂੰ ਨਹੀਂ ਪੁੱਛਿਆ ਗਿਆ। ਤੇ ਇਸ ਕਰਕੇ ਸਾਨੂੰ ਇਹ ਥੋੜ੍ਹਾ ਜਿਹਾ ਸਿੱਖ ਸਟੂਡੈਂਟਸ ਨੂੰ ਸਾਰੀ ਹਿਸਟਰੀ ਨੂੰ ਇਸ ਕਿਸਮ ਦੀ ਆਰਗੇਨਾਈਜੇਸ਼ਨ ਬਣਾਉਣ ਲਈ ਸਮਝਣਾ ਪਏਗਾ, ਰੀਇੰਟਰਪ੍ਰੀਟ ਕਰਨਾ ਪਏਗਾ ਵੀ ਜਿੱਥੇ ਜਾ ਕੇ ਨਾ ਮੁਸਲਿਮ ਲੀਗ ਦੇ ਪੈਰ ਸੀ, ਨਾ ਕਾਂਗਰਸ ਦੇ ਪੈਰ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਦਿੱਲੀ 'ਚ ਬੈਠ ਕੇ ਵੰਡਤਾ ਪੰਜਾਬ। ਉਹ ਐਵੇਂ ਉਹਨਾਂ ਨੇ ਵੈਸਟ ਬੰਗਾਲ ਵੰਡਤਾ। ਤੁਸੀਂ ਅਮਰਤਿਆ ਸੇਨ ਜਿਹੜਾ ਨੋਬਲ ਲੌਰੀਏਟ ਹੈ, ਉਹਦੀ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਕਿਤਾਬ ਵੀ ਆਈ ਹੈ ਤੇ ਉਹਦੀ ਇੱਕ ਵੀਡੀਓ ਵੀ ਆਈ ਹੈ। ਉਹਨੇ ਕਿਹਾ ਵੀ ਬਿਲਕੁਲ ਵੀ ਸਾਡੇ ਕੋਈ ਮੁਸਲਿਮ ਲੀਗ ਦਾ ਥਾਂ ਨਹੀਂ ਸੀ ਵੈਸਟ ਬੰਗਾਲ, ਬੰਗਾਲ ਸਾਰੇ ਵਿੱਚ, ਵੱਡੇ ਬੰਗਾਲ 'ਚ, ਜਿਹਦਾ ਦੋ ਹਿੱਸੇ ਕਰ ਦਿੱਤੇ ਗਏ। ਇਸ ਕਰਕੇ ਸਾਰਾ ਜਿਹੜਾ ਸਾਡਾ ਇੱਥੇ ਹੋਇਆ, ਇਹ ਜਿਹੜੀ ਸਾਨੂੰ ਨਹੀਂ ਪਤਾ ਲੱਗਾ ਵੀ ਸਾਡੇ ਨਾਲ ਕੀ ਹੋ ਰਿਹਾ ਹੈ। ਇਹ ਸਾਡੀ ਸਿੱਖ ਲੀਡਰਸ਼ਿਪ ਉਸ ਵੇਲੇ ਇੱਕ ਤੀਜੀ ਧਿਰ ਸੀ, ਤੀਜੀ ਧਿਰ ਦੇ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਸਮਝ ਨਹੀਂ ਸਕੇ ਗੱਲਬਾਤ ਕੀ ਹੋ ਰਹੀ ਹੈ, ਕਿੱਥੇ।